ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੀ ਵਾਰੀ ਸਾਖੀ ਸੁਣੀ ਸੀ ਪ੍ਰੇਮਾ ਕੋਹੜੀ ਦੀ, ਰਾਈਟ? ਜਿਹਨੂੰ ਲੈਪਰਸੀ ਦੀ ਪ੍ਰੋਬਲਮ ਸੀਗੀ। ਉਹ ਕਿੱਥੇ ਬਹਿੰਦਾ ਸੀਗਾ, ਜਿੱਥੇ ਬਹਿ ਕੇ ਉਹ ਚਰਨ ਧੂੜ ਆਪਣੇ ਜ਼ਖਮਾਂ ਨੂੰ ਲਾਉਂਦਾ ਸੀ? ਕਿੱਥੇ ਬਹਿੰਦਾ ਸੀ ਉਹ? Anybody remembers? ਕਿੱਥੇ ਗਿਆ ਸੀ ਉਹ? ਗੁਰੂ ਸਾਹਿਬ ਜੀ ਕਿੱਥੇ ਰਹਿੰਦੇ ਸੀ? ਅਸੀਂ ਕਿਹੜੇ ਗੁਰੂ ਸਾਹਿਬ ਜੀ ਦੀ ਸਾਖੀ ਸੁਣੀ ਸੀ ਪਿਛਲੀ ਵਾਰੀ? ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ। ਸਾਰੇ ਬੋਲੋ, ਧੰਨ ਧੰਨ ਸ਼੍ਰੀ ਗੁਰੂ ਅਮਰਦਾਸ। ਗੁਰੂ ਅਮਰਦਾਸ ਜੀ ਸਾਡੇ ਕਿੰਨਵੇਂ ਗੁਰੂ ਹੈ? ਤੀਸਰੇ ਗੁਰੂ ਹੈ। ਉਹ ਕਿੱਥੇ ਰਹਿੰਦੇ ਸੀ? ਤੇ ਉਹਨਾਂ ਨੇ ਜਿਹੜੀ ਉਹ ਤਿਆਰ ਕਰਵਾਈ ਸੀ ਜਿੱਥੇ 84 ਪੌੜੀਆਂ ਸੀਗੀਆਂ, ਕੀ ਨਾਮ ਸੀ ਉਹਦਾ? ਬਾਉਲੀ ਸਾਹਿਬ। So everybody paying attention, right? ਸੋ ਜਿਹੜਾ ਉਹ ਪ੍ਰੇਮਾ ਕੋਹੜੀ ਸੀਗਾ, ਉਹ ਬਾਉਲੀ ਸਾਹਿਬ ਦੇ ਕੋਲ ਬਹਿੰਦਾ ਸੀ, ਸੰਗਤਾਂ ਦੇ ਦਰਸ਼ਨ ਕਰਦਾ ਸੀ, ਸਵੇਰੇ ਸ਼ਾਮੀ ਉਹ ਦੀਵਾਨ ਅਟੈਂਡ ਕਰਦਾ ਸੀ, ਜਿਹੜੀ ਚਰਨ ਧੂੜ ਹੁੰਦੀ ਸੀ ਉਹ ਆਪਣੇ ਜ਼ਖਮਾਂ ਨੂੰ ਲਾਉਂਦਾ ਸੀ। ਅਸੀਂ ਸਿੱਖਿਆ ਸੀਗਾ ਕਿ ਗੁਰੂ ਸਾਹਿਬ ਜੀ ਦੇ ਅਸ਼ੀਰਵਾਦ ਨਾਲ ਉਹ ਬਿਲਕੁਲ ਠੀਕ ਹੋ ਗਿਆ ਸੀ। ਗੁਰੂ ਸਾਹਿਬ ਜੀ ਨੇ ਉਹਦਾ ਵਿਆਹ ਕਰਵਾ ਕੇ ਜਿਹੜੀ 22 ਮੰਜੀਆਂ ਸੀ, ਜਿਹੜਾ ਇੱਕ ਕੇਂਦਰ ਸੀਗੇ, ਜਿਹੜੇ ਸਿੱਖੀ ਤੋਂ ਪ੍ਰਚਾਰ ਹੁੰਦਾ ਸੀ ਉੱਥੋਂ ਦੀ, ਉਹ ਇੱਕ ਮੰਜੀ ਜਿਹੜੀ ਸੀ ਉਹਨਾਂ ਨੇ ਉਸ ਹਸਬੈਂਡ ਵਾਈਫ ਨੂੰ ਦਿੱਤੀ ਸੀਗੀ। ਉਹਦਾ ਨਾਮ ਮੁਰਾਰੀ ਰੱਖਿਆ ਸੀ ਤੇ ਉਹਨਾਂ ਨੇ ਆਪਣਾ ਪੁੱਤਰ ਬਣਾਇਆ ਸੀ ਉਹਨੂੰ। ਸੋ ਕਿਸੇ ਨੇ ਵੀ ਜਿਹੜੀ ਅਸੀਂ ਪਿਛਲੀ ਸਾਖੀਆਂ ਸੁਣਦੇ ਹਾਂ, ਭੁੱਲਣਾ ਨਹੀਂ ਹੈਗਾ। ਤੁਸੀਂ ਉਹਨੂੰ ਫਿਰ ਤੋਂ ਸੁਣ ਸਕਦੇ ਆ, ਰਿਵਾਈਜ਼ ਕਰ ਸਕਦੇ ਆ YouTube channel ਤੇ ਜਾ ਕੇ। Just type in Kamalpreet Kaur USA ਤੇ ਤੁਸੀਂ ਹੋਰਾਂ ਦੇ ਨਾਲ ਵੀ ਸ਼ੇਅਰ ਕਰ ਸਕਦੇ ਆ। ਸੋ ਅੱਜ ਅਸੀਂ ਸਾਖੀ ਸੁਣਾਂਗੇ। ਇੱਕ ਵੱਡਾ ਬਿਜ਼ਨਸਮੈਨ ਸੀਗਾ ਜਿਹੜਾ ਗੜ੍ਹ ਸ਼ੰਕਰ ਜਗ੍ਹਾ ਦੇ ਲਾਗੇ ਰਹਿੰਦਾ ਸੀਗਾ। ਉਹਦਾ ਨਾਮ ਗੰਗੂ ਖੱਤਰੀ ਸੀਗਾ। ਹੋ ਸਕਦਾ ਹੈ ਹਿਸਟਰੀ ਦੇ ਵਿੱਚ ਗੰਗੂ ਨਾਮ ਦੇ ਹੋਰ ਵੀ ਬੰਦੇ ਆਂਦੇ ਹੋਣ, but it's not the same person. ਪਰ ਉਹ ਗੰਗੂ ਖੱਤਰੀ ਜਿਹੜਾ ਸੀ, ਬੜਾ ਵੱਡਾ ਬਿਜ਼ਨਸਮੈਨ ਸੀਗਾ। ਬਿਜ਼ਨਸ ਦੇ ਵਿੱਚ ਉਹਨੂੰ ਇੱਕ ਵਾਰੀ ਬੜਾ ਘਾਟਾ ਪੈ ਜਾਂਦਾ ਹੈ ਤੇ ਉਹ ਇੰਨਾ ਜ਼ਿਆਦਾ ਘਾਟਾ ਪੈ ਜਾਂਦਾ ਹੈ ਕਿ ਉਹਦੇ ਕੋਲ ਰੋਟੀ ਖਰੀਦਣ ਦੇ ਵੀ ਪੈਸੇ ਨਹੀਂ ਹੁੰਦੇ। ਫਿਰ ਸੰਗਤ ਦੇ ਵਿੱਚ ਉਹਨੂੰ ਕੋਈ ਕਹਿੰਦਾ ਹੈ ਕਿ ਤੁਸੀਂ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਕੋਲ ਜਾਓ, ਉਹਨਾਂ ਦੇ ਕੋਲ ਜਾ ਕੇ ਉਹਨਾਂ ਦੇ ਦਰਸ਼ਨ ਕਰੋ, ਉਹਨਾਂ ਨੂੰ ਮਿਲੋ ਤੇ ਹੋ ਸਕਦਾ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਸਾਰੇ ਕਾਰਜ ਜਿਹੜੇ ਆ ਉਹ ਠੀਕ ਹੋ ਜਾਣ। ਜਿਹੜਾ ਉਹ ਗੰਗੂ ਖੱਤਰੀ ਸੀਗਾ, ਉਹ ਗੁਰੂ ਸਾਹਿਬ ਜੀ ਨੂੰ ਮਿਲਣ ਵਾਸਤੇ ਜਾਂਦਾ ਹੈ। ਕਿੱਥੇ ਮਿਲਣ ਜਾਂਦਾ ਉਹਨਾਂ ਨੂੰ? ਕਿੱਥੇ ਰਹਿੰਦੇ ਸੀ ਗੁਰੂ ਸਾਹਿਬ ਜੀ? ਸਾਰੇ ਬੋਲੋ। ਗੋਇੰਦਵਾਲ ਸਾਹਿਬ। ਜਦੋਂ ਉਹ ਮਿਲਣ ਵਾਸਤੇ ਜਾਂਦਾ ਹੈ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਬਹੁਤ ਨਿਹਾਲ ਹੁੰਦਾ। ਉਹ ਕਿੰਨੇ ਦਿਨ ਉੱਥੇ ਰੁਕਦਾ ਹੈ, ਸਵੇਰੇ ਸ਼ਾਮੀ ਉਹ ਭਾਂਡੇ ਮਾਂਜਦਾ ਹੈਗਾ, ਗੁਰੂ ਸਾਹਿਬ ਜੀ ਦਾ ਦੀਵਾਨ ਅਟੈਂਡ ਕਰਦਾ ਹੈ, ਸੇਵਾ ਸਿਮਰਨ ਕਰਦਾ ਹੈ। ਗੁਰੂ ਸਾਹਿਬ ਜੀ ਉਹਦੀ ਸੇਵਾ ਭਗਤੀ ਦੇਖ ਕੇ ਬੜੇ ਖੁਸ਼ ਹੁੰਦੇ ਹੈ ਤੇ ਉਹਨੂੰ ਆਪਣੇ ਕੋਲ ਬੁਲਾ ਕੇ ਮੋਹਰਾਂ ਦਿੰਦੇ ਹੈਗੇ ਹੈ ਤੇ ਗੁਰੂ ਸਾਹਿਬ ਜੀ ਉਹਨਾਂ ਨੂੰ ਆਸ਼ੀਰਵਾਦ ਦਿੰਦੇ ਹੈ ਕਿ ਤੁਸੀਂ ਇਸ ਤਰ੍ਹਾਂ ਕਰੋ, ਇਹਨਾਂ ਮੋਹਰਾਂ ਤੋਂ ਜਾ ਕੇ ਆਪਣਾ ਬਿਜ਼ਨਸ ਫਿਰ ਤੋਂ ਸ਼ੁਰੂ ਕਰੋ, ਦਿੱਲੀ ਦੇ ਵਿੱਚ ਜਾ ਕੇ ਸ਼ੁਰੂ ਕਰੋ ਤੇ ਗੁਰੂ ਸਾਹਿਬ ਜੀ, ਪਰਮਾਤਮਾ ਜਿਹੜਾ ਵੈ ਉਹ ਤੁਹਾਨੂੰ ਬਰਕਤ ਬਖਸ਼ੇਗਾ। ਜਿਹੜਾ ਉਹ ਗੰਗੂ ਖੱਤਰੀ ਸੀਗਾ, ਦਿੱਲੀ ਜਾ ਕੇ ਆਪਣਾ ਬਿਜ਼ਨਸ ਫਿਰ ਤੋਂ ਸ਼ੁਰੂ ਕਰਦਾ ਵੈ ਤੇ ਉਹਦਾ ਬਿਜ਼ਨਸ ਜਿਹੜਾ ਸੀ ਉਹ ਬਹੁਤ ਵਧੀਆ ਚੱਲਣਾ ਸ਼ੁਰੂ ਹੋ ਜਾਂਦਾ। ਉਹ ਫਿਰ ਤੋਂ ਬੜਾ ਅਮੀਰ ਹੋ ਜਾਂਦਾ, ਉਹਨੂੰ ਸਾਰੇ ਜਾਣਨਾ ਸ਼ੁਰੂ ਹੋ ਜਾਂਦੇ ਹੈ।
ਸੋ ਇਸ ਜਿਹੜੀ ਸਾਖੀ ਹੈ, ਸੁਣਨ ਤੋਂ ਸਾਨੂੰ ਮਿਲਦਾ ਹੈ, ਜਿਹੜਾ ਕਬੀਰ ਜੀ ਦਾ ਸ਼ਬਦ ਹੈਗਾ ਵਾ, "ਭੇਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭੇਖਾਰੀ।" ਜਿਹੜੇ ਅਕਾਲ ਪੁਰਖ ਹੈਗੇ ਆ, ਪਰਮਾਤਮਾ ਹੈਗੇ ਆ, ਉਹਨਾਂ ਦੇ ਅੰਦਰ, ਗੁਰੂ ਦੇ ਅੰਦਰ ਇੰਨੀ ਸਮਰੱਥਾ ਹੈ ਕਿ ਜਿਹੜਾ ਕੋਈ ਭਿਖਾਰੀ ਹੈ, ਉਹਨੂੰ ਉਹ ਇੱਕ ਸੈਕਿੰਡ ਦੇ ਵਿੱਚ ਰਾਜਾ ਬਣਾ ਸਕਦੇ ਆ, ਤੇ ਜੇ ਕੋਈ ਕਿੰਗ ਹੈਗਾ ਵਾ, ਉਹ ਇੱਕ ਸੈਕਿੰਡ ਦੇ ਵਿੱਚ ਭਿਖਾਰੀ, ਬੈਗਰ ਬਣ ਸਕਦਾ ਹੈ, ਵਿਚ ਮੀਨਸ ਕਿ ਸਾਨੂੰ ਗੁਰੂ ਸਾਹਿਬ ਜੀ ਦਾ ਹਮੇਸ਼ਾ ਸ਼ੁਕਰਾਨਾ ਕਰਨਾ ਚਾਹੀਦਾ ਹੈ and be grateful for what we have, ਤੇ ਜੋ ਕੁਝ ਨਹੀਂ ਹੈਗਾ ਉਹਦਾ ਸ਼ਿਕਵਾ ਨਹੀਂ ਕਰਨਾ ਚਾਹੀਦਾ। ਜਿਹੜਾ ਉਹ ਗੰਗੂ ਖੱਤਰੀ ਸੀਗਾ, ਦਿੱਲੀ ਦੇ ਵਿੱਚ ਇੱਕ ਸਿੱਖ ਸੀਗਾ, ਉਹਦੀ ਧੀ ਦਾ ਵਿਆਹ ਸੀਗਾ, ਉਹ ਗਰੀਬ ਸੀਗਾ। ਤੇ ਉਹ ਜਿਹੜਾ ਗਰੀਬ ਸਿੱਖ ਸੀਗਾ, ਉਹ ਗੁਰੂ ਸਾਹਿਬ ਜੀ ਕੋਲ ਜਾ ਕੇ ਉਹਨਾਂ ਕੋਲੋਂ ਹੈਲਪ ਮੰਗਣਾ ਚਾਹੁੰਦਾ ਹੈ। ਤੇ ਗੁਰੂ ਸਾਹਿਬ ਜੀ ਕਹਿੰਦੇ ਆ ਕਿ ਦਿੱਲੀ ਦੇ ਵਿੱਚ ਗੰਗੂ ਖੱਤਰੀ ਕੋਲੋਂ ਤੁਸੀਂ 50 ਰੁਪਏ ਲੈ ਲਓ। ਜਦੋਂ ਉਹ ਪੈਸੇ ਲੈਣ ਜਾਂਦਾ ਹੈ ਤੇ ਗੰਗੂ ਖੱਤਰੀ ਉਹ ਪੈਸੇ ਦੇਣ ਤੋਂ ਨਾ ਕਰ ਦਿੰਦਾ ਹੈ, ਕਿਉਂਕਿ ਉਸ ਟਾਈਮ ਦੇ ਵਿੱਚ ਉਹ ਮਾਇਆ ਦੇ ਵਿੱਚ ਪੂਰੀ ਤਰ੍ਹਾਂ ਗਰਸਿਆ ਜਾਂਦਾ ਹੈ। ਉਹ ਭੁੱਲ ਜਾਂਦਾ ਹੈ ਕਿ ਮੇਰੇ ਗੁਰੂ ਨੇ ਹੀ ਮੈਨੂੰ ਸਾਰਾ ਕੁਝ ਦਿੱਤਾ ਸੀਗਾ। ਫਿਰ ਉਹ ਸਿੱਖ ਦੁਬਾਰਾ ਗੁਰੂ ਸਾਹਿਬ ਜੀ ਕੋਲ ਜਾਂਦਾ ਵਾ, ਉਹਨਾਂ ਕੋਲੋਂ ਜਾ ਕੇ ਕਹਿੰਦਾ, ਮੈਨੂੰ ਤੇ ਉਹ ਗੰਗੂ ਖੱਤਰੀ ਨੇ ਪੈਸੇ ਦਿੱਤੇ ਹੀ ਨਹੀਂ। ਫਿਰ ਗੁਰੂ ਸਾਹਿਬ ਜੀ ਕਹਿੰਦੇ, "It's okay, ਤੁਸੀਂ ਮੇਰੇ ਕੋਲੋਂ ਸੇਵਾ ਲਵੋ ਤੇ ਤੁਸੀਂ ਜਾ ਕੇ ਆਪਣੀ ਧੀ ਦਾ ਵਿਆਹ ਕਰੋ।" ਥੋੜੀ ਦੇਰ ਬਾਅਦ ਹੀ ਉਹ ਬਿਜ਼ਨਸਮੈਨ ਨੂੰ ਫਿਰ ਤੋਂ ਘਾਟਾ ਪੈ ਜਾਂਦਾ, ਉਹਦਾ ਫਿਰ ਤੋਂ ਸਾਰਾ ਕੁਝ ਖਤਮ ਹੋਣਾ ਸ਼ੁਰੂ ਹੋ ਜਾਂਦਾ, ਉਹ ਕਰਜ਼ਦਾਈ ਹੋ ਜਾਂਦਾ ਹੈ। ਤੇ ਫਿਰ ਉਹ ਨਿਢਾਲ ਹੋ ਕੇ ਗੁਰੂ ਸਾਹਿਬ ਜੀ ਕੋਲ ਜਾਂਦਾ ਹੈ, ਪਰ ਉਹਨੂੰ ਸ਼ਰਮ ਆਉਂਦੀ ਹੈ ਕਿ ਮੈਂ ਕਿਹੜੇ ਮੂੰਹ ਨਾਲ ਗੁਰੂ ਸਾਹਿਬ ਜੀ ਦੇ ਸਾਹਮਣੇ ਜਾਵਾਂਗਾ। ਉੱਥੇ ਸੇਵਾ ਕਰਦਾ ਹੈ, ਪਰ ਪਿੱਛੇ ਪਿੱਛੇ ਹੀ ਰਹਿੰਦਾ ਹੈ। ਤੇ ਗੁਰੂ ਸਾਹਿਬ ਜੀ ਜਾਣੀ ਜਾਣ ਸੀਗੇ, ਉਹ ਬਖਸ਼ਣਹਾਰ ਹੈਗੇ ਆ। ਜਦੋਂ ਅਸੀਂ ਕੋਈ ਗਲਤੀ ਕਰ ਵੀ ਦਿੰਦੇ ਆ, ਜੇ ਅਸੀਂ ਦਿਲ ਤੋਂ ਮਾਫੀ ਮੰਗਦੇ ਹੈਗੇ ਆ ਤੇ ਅਸੀਂ ਵਾਅਦਾ ਕਰਦੇ ਆ ਕਿ ਅਸੀਂ ਗੁਰੂ ਸਾਹਿਬ ਜੀ, ਤੁਸੀਂ ਆਸ਼ੀਰਵਾਦ ਬਖਸ਼ੋ ਕਿ ਮੈਂ ਦੁਬਾਰਾ ਤੋਂ ਇਹ ਗਲਤੀ ਨਾ ਕਰਾਂ, ਤੇ ਗੁਰੂ ਸਾਹਿਬ ਜੀ ਬਖਸ਼ਣਹਾਰ ਹੈ। ਗੁਰੂ ਸਾਹਿਬ ਜੀ ਉਹਨਾਂ ਨੂੰ ਆਪਣੇ ਕੋਲ ਬੁਲਾ ਕੇ ਫਿਰ ਤੋਂ ਆਸ਼ੀਰਵਾਦ ਦਿੰਦੇ ਹੈਗੇ ਆ ਤੇ ਕਹਿੰਦੇ ਆ ਕਿ ਤੁਸੀਂ ਜਦੋਂ ਵੀ ਆਪਣੇ ਕਾਰਜ ਕਰਨੇ ਹੈਗੇ ਆ, ਪਰਮਾਤਮਾ ਜਿਹਨੇ ਤੁਹਾਨੂੰ ਸਾਰਾ ਕੁਝ ਦਿੱਤਾ ਹੈ, ਤੁਸੀਂ ਉਹਨੂੰ ਨਹੀਂ ਵਿਸਾਰਨਾ। ਕਹਿੰਦੇ, "ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ।" ਇਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਹੈ, ਉਹਦੀ ਪੰਕਤੀ ਹੈਗੀ ਹੈ, "ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ।" ਜਿਹਨੇ ਸਾਰਾ ਕੁਝ ਦਿੱਤਾ, ਅਸੀਂ ਉਹਨਾਂ ਨੂੰ ਕਿਉਂ ਵਿਸਾਰ ਦਈਏ? ਅਸੀਂ ਪਲ ਪਲ ਉਸ ਪਰਮਾਤਮਾ ਦਾ ਸ਼ੁਕਰਾਨਾ ਕਰੀਏ। ਅਸੀਂ ਪਾਣੀ ਪੀਂਦੇ ਹਾਂ, ਉਹਦਾ ਸ਼ੁਕਰਾਨਾ ਕਰੀਏ, ਵਾਹਿਗੁਰੂ ਜੀ, ਤੁਸੀਂ ਸਾਨੂੰ ਪਾਣੀ ਪੀਣ ਨੂੰ ਦਿੱਤਾ ਹੈ ਨਾ। ਹਰ ਚੀਜ਼ ਦਾ ਸ਼ੁਕਰਾਨਾ ਕਰੀਏ। ਹੁਣ ਅਸੀਂ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦਾ ਨਾਮ ਲਵਾਂਗੇ। ਸਾਰਿਆਂ ਦੀ ਆਵਾਜ਼ ਪਿੱਛੇ ਆਣੀ ਚਾਹੀਦੀ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।